ਦਰਬਾਰ ਸਾਹਿਬ ਤੇ ਇੱਕ ਬੰਨੇ ਗੱਲ ਮਾੜੀ ਹੈ ਵੀ ਗੋਲੀ ਨਹੀਂ ਸੀ ਚੱਲਣੀ ਚਾਹੀਦੀ, ਪਰ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲੇ ਕਰਵਾਏ ਨੇ, ਹਮਲੇ ਕਰਨ ਵਾਲਿਆਂ ਨਾਲ ਪੈਂਤੀ ਸਾਲ ਤੋਂ ਯਾਰਾਨਾ ਰੱਖਿਆ, ਪਰ ਜੋ ਹੋਇਆ ਚਲੋ ਮਾੜਾ ਵੀ ਹੋਇਆ, ਪਰ ਮੈਂ ਓਨਾ ਮਾੜਾ ਨਹੀਂ ਸਮਝਦਾ ਜਿੰਨਾ ਇਹਨਾਂ ਲੋਕਾਂ ਨੇ ਕੌਮ ਦੇ ਨਾਲ ਵਿਸ਼ਵਾਸਘਾਤ ਕਰਕੇ ਕੌਮ ਦਾ ਨੁਕਸਾਨ ਕੀਤਾ। ਵੇਖੋ, ਦਸਤਾਰ ਜਿਹੜੀ ਆ ਉਹ ਤਾਂ ਵੈਰੀ ਦੁਸ਼ਮਣ ਦੀ ਵੀ ਨਹੀਂ ਲਾਹੁਣੀ ਚਾਹੀਦੀ, ਪਰ ਇਹਨਾਂ ਨੇ ਅੱਜ ਤੱਕ ਕੌਮ ਦੀਆਂ ਦਸਤਾਰਾਂ ਲਾਹੀਆਂ ਹੀ ਨੇ ਤੇ ਲਾਹੁਣ ਵਾਲਾ ਵੀ ਇਹਨਾਂ ਦਾ ਆਪਣਾ ਹੀ ਸੀ। ਪਤਾ ਲੱਗਾ ਵੀ ਇਹਨਾਂ ਦੇ ਅਕਾਲੀ ਦਲ ਦਾ ਵਰਕਰ ਸੀ ਜਿਹਨੇ ਬਾਂਹ ਲੰਮੀ ਕਰਕੇ ਉਹਦੀ ਦਸਤਾਰ ਜਿਹੜੀ ਆ ਉਹ ਲਾਹੀ ਆ। ਪਰ ਸਾਹਿਬ ਨੇ ਦੱਸਿਆ ਜਦੋਂ ਸਿੱਖ ਦੀ ਪੱਗ ਲਾਹੀ ਜਾ ਰਹੀ ਸੀ, ਕੋਈ ਦੁਸ਼ਮਣ ਲਾਹਵੇ ਤੇ ਗੱਲ ਵੱਖਰੀ ਸੀ, ਇਹ ਆਪ ਖੁਦ ਸਿੱਖਾਂ ਦੀਆਂ ਪੱਗਾਂ ਲਾਹੁੰਦੇ ਨੇ ਦਰਬਾਰ ਸਾਹਿਬ ਦੇ ਅੰਦਰ, ਤੇ ਫਿਰ ਇਹ ਕੌਮ ਕਿੱਧਰ ਨੂੰ ਜਾਊਗੀ ਤੇ ਕੌਣ ਪੱਗਾਂ ਦੀ ਰਖਵਾਲੀ ਕਰੇਗਾ? ਐਗਜ਼ੈਕਟਿਵ ਮੈਂਬਰ ਜਿੰਨੇ ਸਾਰੇ ਇਕੱਠੇ ਹੋ ਕੇ ਜਿਹੜੇ ਗਏ ਸੀ ਅਕਾਲ ਤਖਤ ਸਾਹਿਬ ਦੇ ਕੋਲ, ਇਹਨੂੰ ਪੰਥ ਚੋਂ ਛੇਕ ਦੇਣਾ ਚਾਹੀਦਾ। ਇਹਨੂੰ ਤਾਂ ਪੰਥ ਚੋਂ ਛੇਕ ਦੇਣਾ ਚਾਹੀਦਾ ਜਿਹਨੇ ਅਜੇ ਗਾਂਹ ਕੋਈ ਕਾਰਵਾਈ ਤਾਂ ਨਹੀਂ ਹੋਈ, ਪਿਸਤੌਲ ਕੱਢਿਆ ਤੇ ਪੁਲਿਸ ਵਾਲਿਆਂ ਫੜ ਲਿਆ, ਇੰਨੀ ਗੱਲ ਹੀ ਹੋਈ। ਇਹਨੂੰ ਤਾਂ ਪੰਥ ਚੋਂ ਛੇਕ ਦੇਣਾ ਚਾਹੀਦਾ। ਤੇ ਜਿਸ ਟੱਬਰ ਨੇ ਪੰਥ ਦਾ ਲਹੂ ਪੀ ਛੱਡਿਆ ਤੇ ਗੁਰਧਾਮਾਂ ਨੂੰ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਏਡੇ ਵੱਡੇ ਪੱਧਰ ਤੇ ਹੋਇਆ ਹੈ, ਕੇਵਲ ਕੁਰਸੀ ਦੀ ਖਾਤਰ ਸਾਰਾ ਪੰਥ ਦਾਅ ਤੇ ਲਾ ਦਿੱਤਾ, ਤੇ ਉਹਨੂੰ ਨਹੀਂ ਕੱਢਣਾ ਚਾਹੀਦਾ ਪੰਥ ਚੋਂ। ਇਸ ਸਮੇਂ ਤੋਂ ਕੌਮ ਇਸ ਗੱਲ ਨੂੰ ਮਹਿਸੂਸ ਕਰ ਰਹੀ ਹੈ ਵੀ ਅਕਾਲ ਤਖਤ ਤੇ ਇੱਕ ਪਰਿਵਾਰ ਦਾ ਕਬਜ਼ਾ ਹੈ ਤੇ ਉਹ ਪਰਿਵਾਰ ਦੀ ਕਠਪੁਤਲੀ ਬਣ ਕੇ ਜਥੇਦਾਰ ਜਿਹੜੇ ਨੇ ਉਹ ਸੇਵਾਵਾਂ ਨਿਭਾ ਰਹੇ ਨੇ। ਕੌਮ ਦੇ ਜਥੇਦਾਰ ਨਹੀਂ ਕਿਹਾ ਜਾ ਸਕਦਾ, ਇੱਕ ਧੜੇ ਦੇ ਜਥੇਦਾਰ ਹੋ ਸਕਦੇ ਨੇ। ਸੁਖਬੀਰ ਬਾਦਲ ਨੂੰ ਤਾਂ ਸਜ਼ਾ ਠੀਕ ਆ ਵੀ ਲਾਤੀ ਜੀ ਲਾਤੀ, ਦੋ ਦਿਨ ਬਰਛਾ ਫੜ ਕੇ ਖਲੋ ਜਾਓ ਜੀ, ਸਾਰੇ ਕੋਈ ਤੇ ਪੋਚਾ ਫੇਰ ਦਿਓ। ਜਥੇਦਾਰ ਜੀ, ਮੈਂ ਸਿਮਰ ਬੇਨਤੀ ਕਰਦਾ, ਇਹਨਾਂ ਪਦਵੀਆਂ ਤੇ ਬਹਿ ਕੇ ਇੱਕ ਅੱਖ ਨਾਲ ਹੀ ਸਾਰੇ ਵੇਖੋ, ਦੋਸ਼ੀ ਨੂੰ ਦੋਸ਼ੀ ਕਹੋ, ਸੱਚੇ ਨੂੰ ਸੱਚਾ ਕਹੋ, ਝੂਠੇ ਨੂੰ ਝੂਠਾ ਕਹੋ। ਕੇਵਲ ਇਸ ਪਰਿਵਾਰ ਦਾ ਹੀ ਨਾ ਹੋ ਕੇ ਰਹਿ ਜਾਓ, ਤੁਸੀਂ ਕੌਮ ਦੇ ਜਥੇਦਾਰ ਜੇ ਤੇ ਕੌਮ ਲਈ ਕੋਈ ਸੋਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਘਟਨਾ ਦਰਬਾਰ ਸਾਹਿਬ ਦੇ ਅੰਦਰ ਹੋਈ ਆ, ਉਹ ਇੱਕ ਕੌਮ ਦੇ ਜਜ਼ਬਾਤ ਨੇ ਤੇ ਜਜ਼ਬਾਤਾਂ ਦੀ ਤਰਜਮਾਨੀ ਕਰਦਿਆਂ ਜੋ ਹੋਇਆ ਉਹ ਚੌੜਾ ਸਾਹਿਬ ਨੇ ਕੀਤਾ।
ਦਰਬਾਰ ਸਾਹਿਬ ਤੇ ਇੱਕ ਬੰਨੇ ਗੱਲ ਮਾੜੀ ਹੈ ਵੀ ਗੋਲੀ ਨਹੀਂ ਸੀ ਚੱਲਣੀ ਚਾਹੀਦੀ, ਪਰ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲੇ ਕਰਵਾਏ ਨੇ, ਹਮਲੇ ਕਰਨ ਵਾਲਿਆਂ ਨਾਲ ਪੈਂਤੀ ਸਾਲ ਤੋਂ ਯਾਰਾਨਾ ਰੱਖਿਆ। ਲਾਲ ਕ੍ਰਿਸ਼ਨ ਅਡਵਾਨੀ ਦੀ ਬੁੱਕ ਅੱਜ ਵੀ ਇਹ ਗੱਲ ਕਹਿੰਦੀ ਆ ਵੀ ਇਹ ਅਟੈਕ ਇੰਦਰਾ ਗਾਂਧੀ ਨਹੀਂ ਸੀ ਕਰਨਾ ਚਾਹੁੰਦੀ, ਅਸੀਂ ਜ਼ੋਰ ਲਾ ਕੇ ਕਰਵਾਇਆ। ਲੱਡੂ ਵੰਡੇ ਗਏ, ਵਧਾਈਆਂ ਦਿੱਤੀਆਂ ਗਈਆਂ, ਦੁਰਗਾ ਦਾ ਖਿਤਾਬ ਦਿੱਤਾ ਗਿਆ। ਉਹਦੇ ਨਾਲ ਪੈਂਤੀ ਸਾਲ ਤੋਂ ਯਾਰਾਨਾ ਰਿਹਾ। ਚਿੱਠੀਆਂ ਮੌਜੂਦ ਨੇ ਸ਼੍ਰੋਮਣੀ ਅਕਾਲੀ ਦਲ ਦੇ ਲੈਟਰ ਪੈਡ ਤੇ ਇੰਦਰਾ ਗਾਂਧੀ ਉਹਦੇ ਸੈਕਟਰੀ ਆਰ ਕੇ ਧਵਨ ਨੂੰ ਲਿਖੀਆਂ ਗਈਆਂ। ਹਜ਼ਾਰਾਂ ਦਾ ਕਤਲ ਹੋਇਆ ਸੀ ਹਰਿਮੰਦਰ ਸਾਹਿਬ ਦੇ, ਕਿੰਨੇ ਗੁਰਧਾਮਾਂ ਦੀ, ਗੁਰੂ ਗ੍ਰੰਥ ਸਾਹਿਬ ਦੀ, ਧੀਆਂ ਭੈਣਾਂ ਦੀ ਬਿਪਤੀ ਹੋਈ। ਉਸ ਤੋਂ ਬਾਅਦ ਵੀ ਅਕਾਲੀ ਦਲ ਦੀਆਂ ਸਰਕਾਰਾਂ ਬਣੀਆਂ ਤੇ ਸਿੱਖਾਂ ਦਾ ਨੁਕਸਾਨ ਹੋਇਆ। ਸਰਸੇ ਸਾਧ ਨਾਲ ਯਾਰੀਆਂ ਪਾਲੀਆਂ ਗਈਆਂ, ਗੁਰੂ ਕੀ ਗੋਲਕ ਦਾ ਪੈਸਾ ਬਰਬਾਦ ਕੀਤਾ ਗਿਆ ਔਰ ਕਦੇ ਕੋਟਕਪੂਰੇ, ਕਦੇ ਪਰੇ, ਇਸੇ ਤਰ੍ਹਾਂ ਥਾਵਾਂ ਥਾਵਾਂ ਬਹਿਬਲ ਕਲਾਂ ਗੋਲੀਆਂ ਚਲਾਈਆਂ ਗਈਆਂ, ਸਿੰਘ ਸ਼ਹੀਦ ਹੋਏ, ਪੱਟੜ ਹੋਏ, ਨਿਤਨੇਮ ਕਰਦਿਆਂ ਤੇ ਵਾਰ ਹੋਏ ਔਰ ਕੌਮ ਦੇ ਅੰਦਰ ਐਸਾ ਨੁਕਸਾਨ ਕੀਤਾ। ਸ਼੍ਰੋਮਣੀ ਅਕਾਲੀ ਦਲ ਦੇ ਇਸ ਪਰਿਵਾਰ ਦਾ ਕਬਜ਼ਾ ਰਿਹਾ ਤੇ ਮੇਰੇ ਖਿਆਲ ਪੰਥਕ ਸਫਾਂ ਵਿੱਚ ਨੁਕਸਾਨ ਹੀ ਨੁਕਸਾਨ ਹੋਇਆ, ਕੋਈ ਭਲਾ ਨਹੀਂ ਹੋਇਆ। ਤੇ ਜੇ ਉਹਨਾਂ ਸਾਰੀਆਂ ਗੱਲਾਂ ਨੂੰ ਸਾਹਮਣੇ ਰੱਖਦਿਆਂ ਹੋਇਆਂ ਜੇ ਕੋਈ ਗੋਲੀ ਚਲਾਉਂਦਾ ਹੈ ਤੇ ਮੈਂ ਸਮਝਦਾ ਉਹ ਜਜ਼ਬਾ ਜਜ਼ਬਾਤ ਨੇ ਉਹਦੇ, ਪਰ ਜੋ ਹੋਇਆ ਚਲੋ ਮਾੜਾ ਵੀ ਹੋਇਆ, ਪਰ ਮੈਂ ਓਨਾ ਮਾੜਾ ਨਹੀਂ ਸਮਝਦਾ ਜਿੰਨਾ ਇਹਨਾਂ ਲੋਕਾਂ ਨੇ ਕੌਮ ਦੇ ਨਾਲ ਵਿਸ਼ਵਾਸਘਾਤ ਕਰਕੇ ਕੌਮ ਦਾ ਨੁਕਸਾਨ ਕੀਤਾ।
ਉਹਦੀ ਦਸਤਾਰ ਲਾਹੀ ਗਈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਵੇਖੋ, ਦਸਤਾਰ ਜਿਹੜੀ ਆ ਉਹ ਤਾਂ ਵੈਰੀ ਦੁਸ਼ਮਣ ਦੀ ਵੀ ਨਹੀਂ ਲਾਹੁਣੀ ਚਾਹੀਦੀ, ਪਰ ਇਹਨਾਂ ਨੇ ਅੱਜ ਤੱਕ ਕੌਮ ਦੀਆਂ ਦਸਤਾਰਾਂ ਲਾਹੀਆਂ ਹੀ ਨੇ ਤੇ ਲਾਹੁਣ ਵਾਲਾ ਵੀ ਇਹਨਾਂ ਦਾ ਆਪਣਾ ਹੀ ਸੀ। ਪਤਾ ਲੱਗਾ ਵੀ ਇਹਨਾਂ ਦੇ ਅਕਾਲੀ ਦਲ ਦਾ ਵਰਕਰ ਸੀ ਜਿਹਨੇ ਬਾਂਹ ਲੰਮੀ ਕਰਕੇ ਉਹਦੀ ਦਸਤਾਰ ਜਿਹੜੀ ਆ ਉਹ ਲਾਹੀ ਆ। ਇਹ ਪਤਾ ਨਹੀਂ ਇਹ ਪ੍ਰਣਾਲੀ ਕਿੱਥੋਂ ਇਹਨਾਂ ਨੇ ਸਿੱਖੀ ਆ। ਕਿਸੇ ਦੀ ਵੀ ਪੱਗ ਨਹੀਂ ਸੀ ਲਾਹੁਣੀ ਚਾਹੀਦੀ। ਜੇ ਹਰਿਮੰਦਰ ਸਾਹਿਬ ਦਾ ਸਤਿਕਾਰ ਨੂੰ ਮੁੱਖ ਰੱਖ ਕੇ ਜੇ ਸਮਝਦੇ ਵੀ ਅਸੀਂ ਬੜਾ ਸਤਿਕਾਰ ਕਰਦੇ ਆਂ, ਤੇ ਇਹਨਾਂ ਨੂੰ ਉਦੋਂ ਹਰਿਮੰਦਰ ਸਾਹਿਬ ਨਾ ਦੱਸਿਆ ਜਦੋਂ ਸਿੱਖ ਦੀ ਪੱਗ ਲਾਹੀ ਜਾ ਰਹੀ ਸੀ। ਕੋਈ ਦੁਸ਼ਮਣ ਲਾਹਵੇ ਤੇ ਗੱਲ ਵੱਖਰੀ ਸੀ, ਇਹ ਆਪ ਖੁਦ ਸਿੱਖਾਂ ਦੀਆਂ ਪੱਗਾਂ ਲਾਹੁੰਦੇ ਨੇ ਦਰਬਾਰ ਸਾਹਿਬ ਦੇ ਅੰਦਰ।
ਤੇ ਫਿਰ ਇਹ ਕੌਮ ਕਿੱਧਰ ਨੂੰ ਜਾਊਗੀ ਤੇ ਕੌਣ ਪੱਗਾਂ ਦੀ ਰਖਵਾਲੀ ਕਰੇਗਾ? ਸੋ ਸ਼੍ਰੋਮਣੀ ਅਕਾਲੀ ਦਲ ਜਿਹੜੀ ਸੰਸਥਾ ਸੀ ਸਿੱਖਾਂ ਦੀ, ਇਹ ਤਾਂ ਕੌਮ ਦੀ ਸੇਵਾ ਵਾਸਤੇ ਸੀ, ਤੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪਿਆਦੇ ਜਿਹੜੇ ਨੇ ਉਹ ਸਿੱਖਾਂ ਦੀਆਂ ਪੱਗਾਂ ਲਾਹ ਰਹੇ ਨੇ, ਤੇ ਕੌਮ ਦਾ ਤਾਂ ਹੁਣ ਵਾਹਿਗੁਰੂ ਫਿਰ ਰਾਖਾ ਹੋਇਆ ਨਾ।
SGPC ਵੱਲੋਂ ਇੱਕ ਮਤਾ ਪਾਸ ਕੀਤਾ ਗਿਆ ਸਿੰਘ ਜੋੜੇ ਨੂੰ ਪੰਥ ਤੋਂ ਛੇਕਿਆ ਜਾਵੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਧਾਮੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਪ੍ਰਧਾਨਗੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਐਗਜ਼ੈਕਟਿਵਾਂ ਬਣਦੀਆਂ ਆਉਂ ਜਾਂਦੀਆਂ ਰਹਿੰਦੀਆਂ ਨੇ, ਕੋਈ ਬਹੁਤੀ ਵੱਡੀ ਗੱਲ ਨਹੀਂ। ਮੈਂ ਐਗਜ਼ੈਕਟਿਵ ਮੈਂਬਰ ਜਿੰਨੇ ਸਾਰੇ ਇਕੱਠੇ ਹੋ ਕੇ ਜਿਹੜੇ ਗਏ ਸੀ ਅਕਾਲ ਤਖਤ ਸਾਹਿਬ ਦੇ ਕੋਲ, ਇਹਨੂੰ ਪੰਥ ਚੋਂ ਛੇਕ ਦੇਣਾ ਚਾਹੀਦਾ, ਇਹਨੂੰ ਤਾਂ ਪੰਥ ਚੋਂ ਛੇਕ ਦੇਣਾ ਚਾਹੀਦਾ ਜਿਹਨੇ ਅਜੇ ਗਾਂਹ ਕੋਈ ਕਾਰਵਾਈ ਤਾਂ ਨਹੀਂ ਹੋਈ, ਪਿਸਤੌਲ ਕੱਢਿਆ ਤੇ ਪੁਲਿਸ ਵਾਲਿਆਂ ਫੜ ਲਿਆ, ਇੰਨੀ ਗੱਲ ਹੀ ਹੋਈ। ਇਹਨੂੰ ਤਾਂ ਪੰਥ ਚੋਂ ਛੇਕ ਦੇਣਾ ਚਾਹੀਦਾ। ਤੇ ਜਿਸ ਟੱਬਰ ਨੇ ਪੰਥ ਦਾ ਲਹੂ ਪੀ ਛੱਡਿਆ ਤੇ ਗੁਰਧਾਮਾਂ ਨੂੰ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਏਡੇ ਵੱਡੇ ਪੱਧਰ ਤੇ ਹੋਇਆ ਹੈ, ਕੇਵਲ ਕੁਰਸੀ ਦੀ ਖਾਤਰ ਸਾਰਾ ਪੰਥ ਦਾਅ ਤੇ ਲਾ ਦਿੱਤਾ, ਤੇ ਉਹਨੂੰ ਨਹੀਂ ਕੱਢਣਾ ਚਾਹੀਦਾ ਪੰਥ ਚੋਂ ਛੇਕ। ਇਹ ਦਲ ਖਾਲਸਾ ਵਾਲੇ ਨੌਜਵਾਨ ਵੀਰ ਜਥੇਦਾਰ ਸਾਹਿਬ ਕੋਲ ਜਾਂਦੇ ਨੇ ਆਪਣੀ ਫਰਿਆਦ ਕਰਨ ਵਾਸਤੇ, ਪੱਗ ਦੇ ਮਸਲੇ ਜਾਂਦੇ ਨੇ, ਕਿ ਜਥੇਦਾਰ ਜੀ ਅੰਦਰੋਂ ਬੂਹਾ ਬੰਦ ਕਰ ਦਿੰਦੇ ਨੇ, ਉਹਨਾਂ ਦਾ ਮੈਮੋਰੰਡਮ ਲੈਣ ਨੂੰ ਵੀ ਤਿਆਰ ਨਹੀਂ, ਤੇ ਦੂਜੇ ਬੰਨੇ ਐਗਜ਼ੈਕਟਿਵ ਜਾਂਦੀ ਹੈ ਤੇ ਉਹ ਝੱਟ ਵੀ ਹਾਂਜੀ ਹਾਂਜੀ ਹਾਂਜੀ। ਬੜੇ ਲੰਮੇ ਸਮੇਂ ਤੋਂ ਕੌਮ ਇਸ ਗੱਲ ਨੂੰ ਮਹਿਸੂਸ ਕਰ ਰਹੀ ਹੈ ਵੀ ਅਕਾਲ ਤਖਤ ਤੇ ਇੱਕ ਪਰਿਵਾਰ ਦਾ ਕਬਜ਼ਾ ਹੈ ਤੇ ਉਹ ਪਰਿਵਾਰ ਦੀ ਕਠਪੁਤਲੀ ਬਣ ਕੇ ਜਥੇਦਾਰ ਜਿਹੜੇ ਨੇ ਉਹ ਸੇਵਾਵਾਂ ਨਿਭਾ ਰਹੇ ਨੇ। ਕੌਮ ਦੇ ਜਥੇਦਾਰ ਨਹੀਂ ਕਿਹਾ ਜਾ ਸਕਦਾ, ਇੱਕ ਧੜੇ ਦੇ ਜਥੇਦਾਰ ਹੋ ਸਕਦੇ ਨੇ। ਸੁਖਬੀਰ ਬਾਦਲ ਨੂੰ ਤਾਂ ਸਜ਼ਾ ਠੀਕ ਆ ਵੀ ਲਾਤੀ ਲਾਤੀ, ਦੋ ਦਿਨ ਬਰਛਾ ਫੜ ਕੇ ਖਲੋ ਜਾਓ ਜੀ, ਸਾਰੇ ਕੋਈ ਤੇ ਪੋਚਾ ਫੇਰ ਦਿਓ। ਬਾਕੀ ਜਿਹੜਾ ਅਕਾਲੀ ਦਲ ਵੱਖ ਹੋਇਆ ਸੀ ਸੁਧਾਰ ਲਹਿਰ ਚਲਾ ਕੇ, ਉਹਨਾਂ ਨੂੰ ਹਦਾਇਤ ਕੀਤੀ ਵੀ ਤੁਸੀਂ ਵੱਖਰੇਵਾਂ ਛੱਡ ਕੇ ਇੱਧਰ ਅਕਾਲੀ ਦਲ 'ਚ ਆ ਜਾਓ। ਚਾਹੀਦਾ ਤੇ ਇਹ ਸੀ ਵੀ ਸਮੁੱਚੇ ਅਕਾਲੀ ਧੜੇ ਜਿੰਨੇ ਸੀ ਉਹ ਸਾਰੇ ਬੰਦ ਕਰਕੇ ਭਾਈ ਨਵੇਂ ਸਿਰੇ ਤੋਂ ਨੌਜਵਾਨਾਂ ਨੂੰ ਇੱਕ ਮੌਕਾ ਦਿਓ, ਇਹਨਾਂ ਬੁੱਢਿਆਂ ਨੂੰ ਘਰ ਬਿਠਾਓ, ਨੌਜਵਾਨਾਂ ਨੂੰ ਮੌਕਾ ਦਿਓ ਤੇ ਸਾਂਝਾ ਅਕਾਲੀ ਦਲ ਬਣਾਓ ਜਿਹੜਾ ਕੌਮ ਦੀ ਵਿਗੜੀ ਸਵਾਰ ਸਕੇ। ਪਰ ਜਥੇਦਾਰ ਨੂੰ ਬਾਕੀ ਅਕਾਲੀ ਦਲਾਂ ਦਾ ਚੇਤਾ ਨਹੀਂ ਆਇਆ, ਕੇਵਲ ਜਿਹੜੇ ਸੁਧਾਰ ਲਹਿਰ ਵਾਲੇ ਅਕਾਲੀ ਨੇ ਉਹਨਾਂ ਨੂੰ ਹਦਾਇਤ ਹੀ ਅਕਾਲ ਤਖਤ ਵੱਲੋਂ ਆ ਵੀ ਤੁਸੀਂ ਅਕਾਲੀ ਦਲ ਛੱਡ ਦਿਓ। ਇਹ ਤਾਂ ਬੱਚੇ ਬੱਚੇ ਨੂੰ ਪਤਾ ਸੀ ਵੀ ਸੁਖਬੀਰ ਨੂੰ ਅੱਗੇ ਲਿਆਉਣ ਵਾਸਤੇ ਹੀ ਜਥੇਦਾਰ ਤਿੰਨ ਮਹੀਨਿਆਂ ਤੋਂ ਪਾਪੜ ਵੇਲ ਰਹੇ ਨੇ, ਮੀਟਿੰਗਾਂ ਵਿਚਾਰੇ ਕਰ ਰਹੇ ਨੇ ਤੇ ਫੈਸਲਾ ਉਹਨਾਂ ਸੁਣਾ ਦਿੱਤਾ। ਚੰਗਾ ਫੈਸਲਾ, ਚਲੋ ਅਕਾਲ ਤਖਤ ਅੱਗੇ ਸਾਡਾ ਸਿਰ ਝੁਕਦਾ ਹੈ। ਪਰ ਜੇ ਤੁਸੀਂ ਸਮੁੱਚੇ ਰੂਪ ਵਿੱਚ ਆਖੋ ਨਾ, ਜਿਨ੍ਹਾਂ ਦੇ ਘਰਾਂ 'ਚ ਸੱਥਰ ਵਿਛੇ ਆ, ਜਿਨ੍ਹਾਂ ਦਾ ਇੰਨਾ ਨੁਕਸਾਨ ਹੋਇਆ, ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੂੰ ਉਹ ਪਰਿਵਾਰਾਂ ਨੂੰ ਵੀ ਕਲਾਵੇ 'ਚ ਲੈਣਾ ਚਾਹੀਦਾ। ਉਹਨਾਂ ਦੇ ਦੁੱਖ ਕੌਣ ਸੁਣੇਗਾ? ਤੇ ਬਾਕੀ ਮੈਂ ਧਾਮੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਐਗਜ਼ੈਕਟਿਵ ਨੂੰ ਕਿ ਤੁਸੀਂ ਅਕਾਲ ਤਖਤ ਸਾਹਿਬ ਤੇ ਪੱਗ ਲੱਥੀ ਵੀ ਨਾ ਤੁਹਾਨੂੰ ਦਿਸੀ, ਤੁਹਾਨੂੰ ਹੋਰ ਕੋਈ ਨਾ ਦਿਸਿਆ ਵੀ ਇਹਨੂੰ ਬਾਦਲ ਤੇ ਗੋਲੀ ਚਲਾਤੀ, ਇਹਨੂੰ ਪੰਥ ਚੋਂ ਛੇਕ ਦਿਓ। ਤੇ ਜਿਹੜੇ ਤੁਹਾਡੇ ਸਿੰਘ ਸਾਹਿਬ ਫੈਸਲੇ ਕਰ ਕਰਕੇ ਮੁੱਕਰ ਜਾਂਦੇ ਨੇ, ਤੁਹਾਡੀ ਐਗਜ਼ੈਕਟਿਵ ਫੈਸਲਾ ਕਰਕੇ ਮੁੱਕਰ ਜਾਂਦੀ ਆ, ਉਹ ਤਾਂ ਮੈਂ ਵੀ ਕੇਸ ਅਕਾਲ ਤਖਤ ਸਾਹਿਬ ਤੇ ਭੇਜਣਾ ਹੈ। ਮੈਂ ਵੇਖਣਾ ਵੀ ਮੈਨੂੰ ਕਿੰਨਾ ਕੁ ਇਨਸਾਫ ਮਿਲਦਾ ਸ਼੍ਰੋਮਣੀ ਕਮੇਟੀ ਤੋਂ, ਐਗਜ਼ੈਕਟਿਵ ਤੋਂ ਤੇ ਪੰਜਾਂ ਸਿੰਘ ਸਾਹਿਬਾਨਾਂ ਤੋਂ। ਇਹ ਕਿਸੇ ਗੱਲ ਤੇ ਖਲੋਂਦੇ ਵੀ ਆ ਕਿ ਨਹੀਂ ਖਲੋਂਦੇ, ਕਿ ਕੌਮ ਸੱਚੀ ਰੋ ਕੁਰਲਾ ਰਹੀ ਆ ਵੀ ਇੱਕ ਧੜੇ ਦੇ ਜਥੇਦਾਰ ਨੇ, ਉਹ ਹੀ ਇਹਨਾਂ ਨੂੰ ਬਣਾਉਂਦੇ ਨੇ, ਉਹਨਾਂ ਦੀਆਂ ਸੇਵਾਵਾਂ ਕਰਦੇ ਕਰਦੇ ਵਿਚਾਰੇ ਤੁਰ ਤਰ ਜਾਂਦੇ ਨੇ। ਕੌਮ ਨੂੰ ਤੁਹਾਡਾ ਕੀ ਲਾਭ ਹੈ? ਜਥੇਦਾਰ ਜੀ, ਮੈਂ ਸਨਿਮਰ ਬੇਨਤੀ ਕਰਦਾ ਇਹਨਾਂ ਪਦਵੀਆਂ ਤੇ ਬਹਿ ਕੇ ਇੱਕ ਅੱਖ ਨਾਲ ਹੀ ਸਾਰੇ ਵੇਖੋ, ਦੋਸ਼ੀ ਨੂੰ ਦੋਸ਼ੀ ਕਹੋ, ਸੱਚੇ ਨੂੰ ਸੱਚਾ ਕਹੋ, ਝੂਠੇ ਨੂੰ ਝੂਠਾ ਕਹੋ। ਕੇਵਲ ਇਸ ਪਰਿਵਾਰ ਦਾ ਹੀ ਨਾ ਹੋ ਕੇ ਰਹਿ ਜਾਓ, ਤੁਸੀਂ ਕੌਮ ਦੇ ਜਥੇਦਾਰ ਜੇ ਤੇ ਕੌਮ ਲਈ ਕੋਈ ਸੋਚੋ, ਕੌਮ ਦੇ ਭਵਿੱਖ ਲਈ ਸੋਚੋ, ਕੋਈ ਚੰਗੀ ਸੋਚ ਜਿਹੜੀ ਨਿੱਘਰ ਅਗਵਾਈ ਕੌਮ ਨੂੰ ਦਿਓ। ਇਹ ਮੇਰੀ ਜਥੇਦਾਰਾਂ ਨੂੰ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।